ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਰਾਏਕੋਟ A9 hotel ਦੇ ਵਿੱਚ। ਇੱਥੇ ਲੱਗਿਆ ਰੱਖੜੀਆਂ ਦੇ ਤੀਆਂ ਦਾ ਬਹੁਤ ਵੱਡਾ ਐਗਜੀਬਿਸ਼ਨ। ਇੱਥੇ ਬੁਟੀਕ ਵਾਲੀਆਂ ਭੈਣਾਂ ਸਾਰੇ ਆਪਣੇ ਨਾ ਜੋ ਵੀ ਉਹ ਕੰਮ ਕਰਦੀਆਂ ਨੇ, ਬੁਟੀਕ ਰਿਲੇਟਡ ਸੂਟ ਹੋ ਗਏ ਜਾਂ ਹੈਂਡ ਵਰਕ ਹੋ ਗਿਆ, ਜੋ ਵੀ ਉਹ ਕੰਮ ਕਰਦੀਆਂ ਨੇ, ਤੁਹਾਨੂੰ ਸਾਰੀ ਆਪਾਂ ਉਹ ਸਟਾਲਾਂ ਲੈ ਕੇ ਜਾਵਾਂਗੇ, ਸਾਰੀ ਆਪਾਂ ਗੱਲਬਾਤ ਕਰਾਵਾਂਗੇ ਕਿਹੜੇ ਕਿਹੜੇ ਬੁਟੀਕ ਇੱਥੇ ਪਹੁੰਚੇ ਨੇ, ਸਾਰੀ ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਬਾਕੀ ਵੀਡੀਓ ਨੂੰ ਸਟਾਰਟ ਕਰਦੇ ਹਾਂ ਤੇ ਵੀਡੀਓ ਦੇ ਕਮੈਂਟ ਜ਼ਰੂਰ ਕਰਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਦੇਖਦੇ ਹੁੰਦੇ ਹੋ। ਲਓ ਜੀ, ਆਪਾਂ ਪਹੁੰਚੇ ਹਾਂ ਹੋਟਲ A9 ਸ਼ਹਿਰ ਰਾਏਕੋਟ ਦੇ ਵਿੱਚ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ Exhibition ਲੱਗੀ ਹੋਈ ਆ, ਜਿੱਥੇ ਸਟਾਲਾਂ ਲੱਗੀਆਂ ਨੇ, ਤੁਹਾਨੂੰ ਆਪਾਂ ਸਾਰੀਆਂ ਸਟਾਲਾਂ ਦਿਖਾਉਂਦੇ ਹਾਂ। ਲਓ ਜੀ, ਇੱਥੇ ਸਾਰੀਆਂ ਬੁਟੀਕ ਵਾਲੀਆਂ ਭੈਣਾਂ ਨੇ ਆਪਣੀਆਂ ਅਲੱਗ-ਅਲੱਗ ਸਟਾਲਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇ। ਤੇ ਆ ਜਿਵੇਂ ਸਿਆਮਾ ਇਤਰ ਵਾਲੇ ਹੋ ਗਏ, ਮਲੇਰਕੋਟਲੇ ਵਾਲੇ ਬਾਈ। ਤੇ ਪਹਿਲਾਂ ਆਪਾਂ ਪਹੁੰਚੇ ਹਾਂ ਸਿਆਮਾ ਇਤਰ ਮਲੇਰਕੋਟਲਾ। ਕੀ ਹਾਲ ਆ ਵੀਰੇ?
ਵਧੀਆ ਸਰ, ਤੁਸੀਂ ਦੱਸੋ ਜੀ।
ਅੱਛਾ, ਕਿਹੜੇ ਕਿਹੜੇ ਇਤਰ ਹੁੰਦੇ ਆ ਆਪਣੇ ਕੋਲ?
ਆਪਣੇ ਕੋਲ ਸਰ ਬਹੁਤ ਨੇ, ਜਿਵੇਂ ਕਿ ਸ਼ਨਾਏ ਆ ਜਾਂਦਾ ਸਰ।
ਓਕੇ।
ਬੰਪੈ ਪਲਾਟ ਆਪਣਾ ਬੈਸਟ ਸੇਲਰ ਆ ਜਾਂਦਾ।
ਓਕੇ।
ਬਹੁਤ ਬੈਸਟ ਚੀਜ਼, ਟਰਾਈ ਕਰੋਗੇ ਤੁਸੀਂ? ਬਹੁਤ ਬੈਸਟ ਸੇਲਰ ਹੈ।
ਹੂੰ, ਠੀਕ ਆ।
ਹਾਂਜੀ ਹਾਂਜੀ।
ਕਿੰਨੇ ਤੋਂ ਵੀਰੇ ਪ੍ਰਾਈਸ ਸਟਾਰਟ ਹੋ ਜਾਂਦਾ?
ਸਰ, ਆਪਣੇ 300 ਤੋਂ ਸਟਾਰਟ ਹੋ ਜਾਂਦਾ, 100 ਰੁਪਏ ਆਪਣਾ ਪਰ ml ਹੁੰਦਾ।
ਓਕੇ।
ਜਿਵੇਂ 3 ml 300 ਆ ਜਾਂਦਾ ਸਰ ਆਪਣਾ, ਤੇ 6 ml 600, 12 ml 1200, ਜਿੰਨੀ ਕੁਆਂਟੀਟੀ ਉਹਦੇ ਅਕੋਰਡਿੰਗ।
ਓਕੇ। ਠੀਕ ਆ। ਠੀਕ ਆ। ਆਪਣਾ ਨੰਬਰ ਬੋਲ ਦਿਓ ਆਪਣਾ, ਜੇ ਕਿਸੇ ਨੇ ਆਨਲਾਈਨ ਲੈਣਾ ਹੋਵੇ ਜਾਂ ਕਾਰਡ ਦਿਖਾ ਦਿਓ।
ਆਪਣੇ ਜੀ ਆਨਲਾਈਨ ਕਿਸੇ ਨੇ ਲੈਣਾ, 77078 80564।
ਓਕੇ। ਓਕੇ।
ਹਾਂਜੀ ਸਰ।
ਤੇ ਬਾਈ ਹੋਣੀ ਅੱਜ ਹੈਗੇ ਨੇ ਰਾਏਕੋਟ।
ਜੀ।
ਰਾਏਕੋਟ ਉਹਨਾਂ ਦੇ ਬਾਈ ਉਹਨਾਂ ਦੀ ਸਟਾਲ ਲੱਗੇ A9 ਹੋਟਲ ਦੇ ਵਿੱਚ, ਤੇ ਜ਼ਰੂਰ ਪਹੁੰਚਿਓ।
ਹਾਂਜੀ ਜੀ।
ਤੇ ਅੱਗੇ ਆਪਾਂ ਆਏ ਹਾਂ ਭੈਣ ਕੋਲੇ। ਭੈਣ ਤੁਸੀਂ ਜਾਣਦੇ ਹੋਵੋਗੇ ਹੈ ਨਾ, ਕੀ ਸਰਪੰਚ ਬਾਈ ਹੈ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਭੈਣੇ, ਕੀ ਕੀ ਕਲੈਕਸ਼ਨ ਲੈ ਕੇ ਆਏ ਇੱਥੇ?
ਵੀਰੇ, printer suit, hand work, machine work, ਆਰੀ ਵਰਕ, ਉਂਝ ਆਪਣੇ ਬਰਬਰੀ ਦੇ ਸੂਟ ਪ੍ਰਿੰਟਡ, ਸਾਰੇ ਵਰਕ ਕੀਤੇ ਹੋਏ, ਸਾਰੇ ਤਰ੍ਹਾਂ ਦੀ ਆਈਟਮ ਲੈ ਕੇ ਆਏ ਸੀ।
ਓਕੇ। ਠੀਕ ਹੈ ਜੀ।
ਉਂਝ ਆਪਣੇ ਕੋਲ ਹਾਫ ਸਟਾਕ ਰਹਿ ਗਿਆ, ਹਾਫ ਆਪਣਾ ਸੇਲ ਹੋ ਗਿਆ।
ਓਕੇ ਓਕੇ।
ਹਾਂਜੀ।
ਤੇ ਲਓ ਜੀ, ਅੱਗੇ ਆਪਾਂ ਆਏ ਹਾਂ ਬਾਈ ਉਹਨਾਂ ਕੋਲੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਬਾਈ, ਪਹਿਲਾਂ ਆਪਾਂ ਇਹ ਦੱਸ ਦਿਓ।
ਅਸੀਂ ਲੁਧਿਆਣਾ ਤੋਂ ਹਾਂ ਜੀ।
ਓਕੇ। ਕੀ ਆਪਾਂ ਇੱਥੇ ਕਾਹਦੀ ਸਟਾਲ ਲਾਈ ਹੈ ਜੀ?
ਇੱਥੇ ਭਾਜੀ ਆਪਣਾ ਇੱਕ ਬ੍ਰਾਂਡ ਹੈ ਕੇਅਰ ਫੋਰ you.
Okay.
ਇਹ ਆਯੁਰਵੈਦਿਕ ਬ੍ਰਾਂਡ ਹੈ ਜੀ।
ਓਕੇ।
ਮਤਲਬ ਕਿ ਜਿਨ੍ਹਾਂ ਨੂੰ ਕੋਈ ਕ੍ਰੋਨਿਕ ਡਿਜ਼ੀਜ਼ ਹੈਗੀਆਂ ਨੇ ਔਰ ਉਹਨਾਂ ਦਾ ਇੰਗਲਿਸ਼ ਮੈਡੀਸਨ ਨਾਲ ਟ੍ਰੀਟਮੈਂਟ ਨਹੀਂ ਹੋ ਰਿਹਾ, ਜਿਵੇਂ ਕਿ ਲੇਡੀਜ਼ ਨੂੰ ਕਈ ਕੰਪਲਿਕੇਸ਼ਨ ਹੈ, ਗਾਇਨੀ ਕੰਪਲਿਕੇਸ਼ਨ, ਤਾਂ ਉਹਨਾਂ ਲਈ ਸਿਰਪ ਹੈ ਗਾਇਨੋਲਾਈਜ਼ ਆਪਣੇ ਕੋਲ ਜੀ।
ਹਾਂਜੀ ਹਾਂਜੀ। ਹਾਂਜੀ। ਓਕੇ। ਓਕੇ ਵੀਰੇ।
ਠੀਕ ਹੈ ਜੀ। ਜਿੱਦਾਂ ਲਕੋਰੀਆ, ਮਾਹਵਾਰੀ ਦੇ ਦੌਰਾਨ, ਪੀਰੀਅਡ ਦੌਰਾਨ ਕੋਈ ਦਿੱਕਤਾਂ ਨੇ, ਇਹ ਉਹਨੂੰ ਠੀਕ ਕਰੂਗੀ ਜੀ।
ਹੂੰ ਹੂੰ ਹੂੰ। ਠੀਕ ਹੈ ਜੀ।
ਜਿਨ੍ਹਾਂ ਨੂੰ ਦਿੱਕਤ ਹੈ ਕੈਲਸਟ੍ਰੋਲ ਦੀ ਜਾਂ ਬੀਪੀ ਨਹੀਂ ਘਟਦਾ, ਉਹਨਾਂ ਲਈ ਆਹ ਪ੍ਰੋਡਕਟ ਹੈ ਜੀ।
ਓਕੇ।
ਜਿਨ੍ਹਾਂ ਨੂੰ ਬਾਈਪਾਸ ਜਾਂ ਸਟੰਟ ਦੀ ਦਿੱਕਤ ਹੈ, ਉਹਨਾਂ ਵਾਸਤੇ ਪ੍ਰੋਡਕਟ ਬਹੁਤ ਸ਼ਾਨਦਾਰ ਹੈ ਜੀ।
ਓਕੇ।
ਔਰ ਜਿਨ੍ਹਾਂ ਲੋਕਾਂ ਨੂੰ ਵਾਤ ਪਿੱਤ ਕਫ ਦੀ ਪ੍ਰੋਬਲਮ ਹੈ, ਉਹਨਾਂ ਵਾਸਤੇ ਆਹ ਪ੍ਰੋਡਕਟ ਹੈ ਸਰ।
ਹਾਂਜੀ।
ਇਹ ਆਪਣੇ ਕੋਲ, ਸੌਰੀ, ਆਹ ਵਾਲਾ ਜੀ।
ਠੀਕ ਆ ਜੀ।
ਠੀਕ ਹੈ ਜੀ। ਇਹ ਪੇਟ ਦੀ ਸਮੱਸਿਆ, ਲੀਵਰ ਦੀ ਸਮੱਸਿਆ, ਗੈਸ, ਕਬਜ਼ ਦੀ ਸਮੱਸਿਆ ਨੂੰ ਠੀਕ ਕਰੂਗਾ ਜੀ।
ਹਾਂਜੀ ਹਾਂਜੀ।
ਔਰ ਇਹ ਮੇਰਾ ਪ੍ਰੋਡਕਟ ਹੈ ਭਾਰ ਘਟਾਉਣ ਵਾਲਾ।
ਠੀਕ ਹੈ ਜੀ। ਓਕੇ।
ਔਰ ਅਸੀਂ ਗਰੰਟੀ ਕਰਦੇ ਹਾਂ ਕਿ ਬੰਦੇ ਦਾ 3 ਮਹੀਨੇ ਦੇ ਵਿੱਚ ਵਿੱਚ 5 ਤੋਂ ਲੈ ਕੇ 10 ਕਿਲੋ ਭਾਰ ਘਟੂਗਾ ਜੀ।
ਠੀਕ ਹੈ ਜੀ।
ਔਰ ਇਹ 100% ਆਯੁਰਵੈਦਿਕ ਹੈ ਜੀ।
ਓਕੇ।
ਔਰ ਇਹ ਫਾਰਮੂਲੇਸ਼ਨ ਜਿਹੜੀ ਹੈਗੀ ਐਕਸਟ੍ਰੈਕਟ ਬੇਸ ਆ, ਯਾਨੀ ਕਿ ਸਿੱਧਾ ਡ੍ਰੌਪ ਲੈਣਾ ਜੀਭ ਦੇ ਉੱਤੇ, ਕੋਈ ਵੀ ਪਾਣੀ ਦੀ ਲੋੜ ਨਹੀਂ, ਕੋਈ ਕਿਸੇ ਹੋਰ ਚੀਜ਼ ਦੀ ਲੋੜ ਨਹੀਂ ਹੈਗੀ ਜੀ।
ਓਕੇ। ਓਕੇ। ਠੀਕ ਹੈ ਸਰ।
ਤੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਵੇ।
ਅਤੇ ਸਰ, ਆਪਣਾ ਇੱਕ ਵਾਰ ਨੰਬਰ ਬੋਲ ਦਿਓ ਜਾਂ ਐਡਰੈਸ ਬੋਲ ਦਿਓ।
ਜ਼ਰੂਰ ਜੀ। ਨੰਬਰ ਹੈਗਾ ਜੀ 91151111553।
ਹਾਂਜੀ ਹਾਂਜੀ। ਓਕੇ।
ਲੁਧਿਆਣਾ ਸਾਡਾ ਮੇਨ ਹੈਗਾ ਆਫਿਸ, ਜਲੰਧਰ ਬਾਈਪਾਸ ਦੇ ਕੋਲ ਜੀ।
Okay sir, thank you.
Thank you ਜੀ।
ਵੀਰੇ, ਅਸੀਂ ਬਰਕਤ ਕ੍ਰੀਏਸ਼ਨਸ ਤੋਂ ਆ।
ਹਾਂਜੀ ਭੈਣੇ।
ਅਸੀਂ ਫੁਲਕਾਰੀ ਦੇ ਉੱਤੇ ਜੇ ਤੁਸੀਂ ਜੈਕਟਸ, ਸੂਟਸ ਕੁਛ ਵੀ ਕਸਟਮਾਈਜ਼ ਕਰਾਉਣਾ, ਹੈਂਡ ਵਰਕ ਦੇ ਸੂਟ ਜਿਹੜੇ ਵੀ, ਕੋਈ ਵੀ ਡਿਜ਼ਾਈਨ ਤੁਸੀਂ ਦੋਗੇ ਸੇਮ ਬਣ ਜੂਗਾ। ਸਾਡੇ ਕੋਲ ਡਿਫਰੈਂਟ ਵੈਰਾਈਟੀ ਵੀ ਹੈਗੀ ਆ ਅਤੇ ਪੁਰਾਣੇ ਜ਼ਮਾਨੇ 'ਚ ਜਿਵੇਂ ਆਪਣੀਆਂ ਚੀਜ਼ਾਂ ਹੁੰਦੀਆਂ ਸੀ, ਅਸੀਂ ਉਹ ਵੀ ਰੈਡੀ ਕਰਦੇ ਹਾਂ। ਜਿਵੇਂ ਆਹ ਪੀਪੇ ਤਿਆਰ ਕੀਤੇ ਹੋਏ ਨੇ, ਇਹ ਸਾਰੇ ਲੇਸਿਸ ਵਗੈਰਾ ਲਾ ਕੇ ਤਿਆਰ ਕੀਤੇ ਆ, ਪੇਂਟ ਕਰਕੇ ਦੁਪੱਟੇ ਤਿਆਰ ਕੀਤੇ ਹੋਏ ਆ।
ਠੀਕ ਹੈ ਜੀ।
ਇਹਨਾਂ ਨਾਲ ਸੂਟ ਵੀ ਬਣਾ ਸਕਦੇ ਹੋ।
ਓਕੇ।
ਹੱਥ ਦੇ ਬਣੇ ਪਰਾਂਦੇ ਵੀ ਨੇ, ਇਹ ਵੀ ਸਾਰੇ ਹੈਂਡਮੇਡ ਨੇ ਪਰਾਂਦੇ, ਅਸੀਂ ਆਪ ਰੈਡੀ ਕਰਾਉਂਦੇ ਆ ਅਤੇ ਇਹਨਾਂ ਨੂੰ ਤੁਸੀਂ ਜਿਵੇਂ ਵੀ ਕਹੋਗੇ ਉਸ ਹਿਸਾਬ ਨਾਲ ਕਸਟਮਾਈਜ਼ ਕਰ ਸਕਦੇ ਆ।
ਓਕੇ ਜੀ।
ਇਹ ਪੋਟਲੀਆਂ ਨੇ, ਜਿਵੇਂ ਅੱਜ ਕੱਲ੍ਹ ਕਾਫੀ ਟਰੈਂਡਿੰਗ ਆ, ਇਹ ਤੁਸੀਂ ਸੂਟ ਨਾਲ ਦੀ ਵੀ ਕਢਾਈ ਕਰਾ ਕੇ ਬਣਵਾ ਸਕਦੇ ਹੋ, ਜਿਵੇਂ ਦੀ ਵੀ ਤੁਹਾਨੂੰ ਚਾਹੀਦੀ ਉਹ ਰੈਡੀ ਹੋ ਜੂ।
ਠੀਕ ਹੈ।
ਜੁੱਤੀਆਂ 'ਤੇ ਕਢਾਈ ਕਰਾਉਣੀ ਆ, ਉਹ ਵੀ ਹੋ ਜੂਗੀ।
ਮੇਰੀ ਬੁਟੀਕ ਦਾ ਨਾਮ ਕਾਰੀਗਰੀ ਕੁੰਜ ਹੈ ਤੇ ਇਹਦੇ ਵਿੱਚ ਮੈਂ ਹੈਂਡ ਪੇਂਟਡ ਦੁਪੱਟੇ, ਹੈਂਡ ਐਮਬ੍ਰੋਇਡਰੀ, ਸਾਰਾ ਹੈਂਡ ਵਰਕ ਹੈਗਾ। ਇਹ 'ਚ ਕੀ ਚੇਨਸ ਨੇ, ਬੁੱਕ ਮਾਰਕਸ ਨੇ, ਵਾਲੇਟ ਨੇ ਤੇ ਪਰਸ ਹੈ। ਹਰ ਇੱਕ ਚੀਜ਼ ਇਹਦੇ ਵਿੱਚ ਹੱਥ ਨਾਲ ਹੀ ਬਣਾਈ ਗਈ ਹੈ।
ਠੀਕ ਹੈ। ਐਡਰੈਸ ਕੀ ਰਹਿੰਦਾ ਬਣੇ ਆਪਣੀ ਬੁਟੀਕ ਦਾ?
ਟੋਹਾਣੇ ਤੋਂ ਆਏ ਅਸੀਂ।
ਠੀਕ ਹੈ ਜੀ। ਕੋਈ ਨੰਬਰ?
ਹਰਿਆਣੇ ਤੋਂ।
ਕੋਈ ਨੰਬਰ ਵਗੈਰਾ?
9465942866।
ਓਕੇ ਜੀ।
ਹਾਂਜੀ, ਅਸੀਂ ਬੰਬੇ ਕਲਾਥ ਰਾਏਕੋਟ ਕਮੇਟੀ ਬਾਜ਼ਾਰ ਚੋਂ ਬੋਲਦੇ ਹਾਂ ਵੀਰ ਜੀ। ਅਸੀਂ ਕਹਿੰਦੇ ਸਾਡੇ ਕੋਲ ਪਲੇਨ ਫੈਬਰਿਕ ਸਾਰੀ ਆ, ਟਾਫਟਾ, ਕਰੇਪ, ਫੁੱਲ ਵੈਲ 45 ਰੁਪਏ ਮੀਟਰ, ਟਾਫਟਾ 45 ਰੁਪਏ ਮੀਟਰ।
ਓਕੇ।
ਪੂਰੇ ਸੂਟ ਕਢਾਈ ਦੇ, ਹੈਂਡ ਵਰਕ ਹੋਰ ਸਾਰੇ ਅਸੀਂ ਆਪ ਕਰਾਉਂਦੇ ਆ ਜੀ। ਪੂਰੇ ਰੇਟ ਨਾਲ, ਘੱਟ ਤੋਂ ਘੱਟ ਰੇਟ ਨਾਲ ਮਿਲ ਰਹੇ ਆਪਣੇ ਕੋਲੇ। ਬੰਬੇ ਕਲਾਥ ਤੋਂ ਜੌਲੇ ਵਾਲੇ ਮੇਛੀ ਦੀ ਹੱਟੀ, ਕਮੇਟੀ ਬਾਜ਼ਾਰ, ਰਾਏਕੋਟ।
ਇੱਕ ਨੰਬਰ ਬੋਲ ਦਿਓ ਆਪਣਾ ਜੀ ਕੋਈ ਵੀ।
9417530841 ਜੀ।
ਲਓ ਜੀ।
ਹਾਂ, ਜ਼ਰੂਰ ਦਰਸ਼ਨ ਦਿਓ ਜੀ।
ਠੀਕ ਹੈ ਜੀ। ਹਾਂਜੀ ਭੈਣੇ।
ਸਤਿ ਸ਼੍ਰੀ ਅਕਾਲ ਜੀ ਵੀਰੇ। ਹਾਂਜੀ, ਆਪਾਂ ਪਹਿਰਾਵਾ ਹੈ ਪੰਜਾਬ ਬੁਟੀਕ ਤੋਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੇ ਕਲੈਕਸ਼ਨ ਲੈ ਕੇ ਆਏ ਆਂਗੇ। ਆਪਣੇ ਕੋਲ ਸਿਲਕ ਦੇ ਉੱਪਰ ਸੂਟ ਰਹਿਣਗੇ ਜੀ, ਬਰਬਰੀ ਦੇ ਸਟੱਫ ਤੇ ਹੈਗਾ, ਔਰਗੈਂਜਾ ਸਟੱਫ ਤੇ ਬਹੁਤ ਸੋਹਣਾ ਲਖਨਵੀ ਵਰਕ ਦੇ ਸੂਟ ਨੇਗੇ। ਆਬੂ ਤਾਈ ਤੇ ਡਿਜੀਟਲ ਪ੍ਰਿੰਟ ਦੀ ਨਿਊ ਕਲੈਕਸ਼ਨ ਆਈ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਵੀ ਔਰਗੈਂਜਾ ਤੇ ਨੀਡਲ ਵਰਕ ਰਹੇਗਾ। ਬਹੁਤ ਹੀ ਸੋਹਣੇ ਸੇ ਡਿਜ਼ਾਈਨ ਰੈਡੀ ਕੀਤੇ ਹੈਗੇ, ਤੁਸੀਂ ਵੇਖ ਸਕਦੇ ਹੋ ਜੀ। ਇਦਾਂ ਆਪਾਂ ਪ੍ਰਿੰਟਡ ਦੁਪੱਟੇ ਵੀ ਰੈਡੀ ਕਰਦੇ ਹਾਂ ਜੀ। ਕਿਸੇ ਨੇ ਵੀ ਆਰਡਰ ਤੇ ਕਿਸੇ ਵੀ ਤਰ੍ਹਾਂ ਦਾ ਸੂਟ ਬਾਏ ਕਰਨਾ ਹੈਗਾ ਤਾਂ ਆਪਾਂ ਨੂੰ ਕਸਟਮਾਈਜ਼ ਕਰਵਾ ਸਕਦੇ ਆ ਕਿਸੇ ਵੀ ਕਲਰ ਦੇ ਵਿੱਚ। ਨੰਬਰ ਆਪਣਾ ਪਿੰਡ ਮਹਿਤਾ ਦੇ ਵਿੱਚ ਜੀ ਆਪਣੀ ਬੁਟੀਕ ਹੈਗੀ।
ਕਿੱਥੇ ਆਪਣੇ ਬੁਟੀਕ ਆਪਣੀ? ਬੁਟੀਕ। ਓਕੇ, ਨੰਬਰ ਬੋਲ ਦਿਓ।
ਹਾਂਜੀ, 9879907593।
ਲਓ ਜੀ।
ਸਰ, ਬਰਨਾਲਾ ਤੋਂ, KCBD creations Barnala ਤੋਂ।
ਹਾਂਜੀ ਸਰ।
ਮੈਂ ਜਤਿਨ। ਸਰ, ਅੱਜ ਤੁਹਾਡੇ ਲਈ ਜਿਵੇਂ ਅਸੀਂ ਲੈ ਕੇ ਆਏ ਹਾਂ ਪਿਓਰ ਦੇ ਵਿੱਚ, ਸਾਰਾ ਪਿਓਰ ਟਿਸ਼ੂ ਦਾ ਹੈਂਡ ਵਰਕ ਦਾ ਸਾਰਾ ਸੂਟ ਹੈ ਜੀ।
Okay sir.
ਇਹਦਾ ਦੁਪੱਟਾ ਦੇਖੋ ਜੀ।
ਲਓ ਜੀ, ਇਹ ਵੀ ਸਾਰਾ ਵਰਕ ਜਾਣਾ ਸਰ ਦੁਪੱਟਾ ਵੀ?
ਸਾਰਾ ਪਿਓਰ ਹੈਂਡ ਵਰਕ ਹੈ ਵੀਰ ਜੀ।
ਓਕੇ ਓਕੇ। ਲਓ ਵੀ, ਦੁਪੱਟਾ ਵੀ ਸਾਰਾ ਵਰਕ 'ਚ ਆ। ਠੀਕ ਆ ਜੀ।
ਇਹ ਵੀਰ ਜੀ, ਜਿਵੇਂ ਹਰ ਇੱਕ ਕਿਤੇ ਤੁਹਾਨੂੰ ਇਹ ਘੱਟੋ ਘੱਟ 25-30 ਹਜ਼ਾਰ ਦਾ ਸੂਟ ਮਿਲੂਗਾ।
ਹਾਂਜੀ ਹਾਂਜੀ।
ਇਹ ਅੱਜ ਦੀ ਰੇਟ 'ਚ ਆਪਾਂ ਰੱਖੜੀ ਦੇ ਉੱਤੇ ਸਿਰਫ ਔਰ ਸਿਰਫ ਇਹ 14,000 ਦੇ ਵਿੱਚ ਇਹ ਆਪਾਂ ਸੂਟ ਦੇ ਰਹੇ ਹਾਂ।
ਠੀਕ ਆ, ਠੀਕ ਆ ਸਰ।
ਠੀਕ ਹੈ ਜੀ। ਇੱਕ ਲੈ ਕੇ ਆਂਦਾ ਜੀ ਅਸੀਂ ਇਹ ਚੀਜ਼ ਪੇਜ ਦੇ ਵਿੱਚ।
ਹਾਂਜੀ।
ਡੀਪੀ ਦੇ।
ਲਓ ਜੀ, ਇਹ ਵੀ ਸਾਰਾ ਹੈਂਡ ਵਰਕ 'ਚ ਨਾ?
ਸਾਰਾ ਪਿਓਰ ਹੈਂਡ ਵਰਕ ਹੈ ਜੀ। ਹਾਂਜੀ।
ਓਕੇ, ਇਹ ਵੀ ਸਾਰਾ ਹੈਂਡ ਵਰਕ 'ਚ ਆ ਗਿਆ ਜੀ।
ਸਰ, ਇਹ ਕਿਤੇ ਸੂਟ ਦੀ ਪ੍ਰਾਈਸ ਜੋ ਚੱਲ ਰਹੀ ਹੈ ਜੀ ਅੱਜ ਦੀ ਡੇਟ ਦੀ, 6000 ਦੇ ਆਸ-ਪਾਸ ਚੱਲ ਰਹੀ ਹੈ ਜੀ।
ਹਾਂਜੀ। ਓਕੇ।
ਇਹ ਅੱਜ ਆਪਾਂ ਇਹ ਆਫਰ ਦੇ ਵਿੱਚ ਸਿਰਫ ਔਰ ਸਿਰਫ 4100 ਰੁਪਏ ਦਾ ਲਗਾਇਆ ਹੋਇਆ।
Okay sir. ਲਓ ਜੀ।
ਬਾਕੀ ਸਰ, ਕਾਟਨ ਦੀ ਵੈਰਾਈਟੀ, ਉਹ ਜਿਸ ਤਰ੍ਹਾਂ ਦੀ ਮਰਜ਼ੀ ਤੁਸੀਂ ਕਹੋਗੇ।
ਹਾਂਜੀ। ਠੀਕ ਆ, ਬਾਕੀ ਫੁਲਕਾਰੀ ਵੀ ਹੈਗੀ ਨਾ?
ਬਾਕੀ ਡਰੈਸਿਸ, ਫੁਲਕਾਰੀਜ਼ ਸਾਈਡ ਹੋਈ।
ਓਕੇ।
ਆਹ ਦੇਖੋ ਵੀਰ ਜੀ ਡਰੈਸ। ਹੁਣ ਜਿਵੇਂ ਇਹ ਡਰੈਸ ਦੀ ਗੱਲ ਕਰੀਏ ਜੀ, ਪਿਓਰ ਦੇ ਵਿੱਚ ਹੈ ਜੀ ਸਾਰੀ ਇਹ।
ਲਓ ਜੀ ਐਡਰੈਸ। ਹਾਂਜੀ। Okay sir.
ਇਹ ਤੁਹਾਨੂੰ ਹਰ ਇੱਕ ਦੇ 15,000, 14,000 ਇਦਾਂ ਕਾਊਂਟੇਬਲ ਹੁੰਦੀ ਹੈ ਜੀ।
ਹਾਂਜੀ। ਓਕੇ।
ਇਹ ਸਿਰਫ ਔਰ ਸਿਰਫ ਇਹ ਡਰੈਸ ਆਪਾਂ 6500 ਰੁਪਏ 'ਚ ਅੱਜ ਦੇ ਰਹੇ ਹਾਂ।
ਠੀਕ ਆ ਜੀ।
ਜਿਵੇਂ ਹੁਣ ਡਰੈਸਿਸ ਦੇ ਵਿੱਚ ਹੈ ਜੀ, ਆਹ ਮਲਟੀ ਕਲਰ ਦਾ ਅੱਜ ਦੀ ਰੇਟ ਬਹੁਤ ਜ਼ਿਆਦਾ ਫੈਸ਼ਨ ਹੈ ਜੀ।
Okay sir.
ਚੀਜ਼ ਦੇਖੋ, ਸਪੈਸ਼ਲ ਗਰਲਿਸ਼ ਚੀਜ਼ ਹੈ ਜੀ,
ਲਓ ਜੀ। ਹਾਂਜੀ ਹਾਂਜੀ।
ਫੁੱਲ ਫਲੇਅਰ ਦੇ ਉੱਪਰ ਹੈ, ਸਾਰਾ ਓਰੀਜਨਲ ਮਿਰਰ ਵਰਕ ਹੈ ਜੀ।
ਓਕੇ।
ਚੋਲੀ ਆ ਗਈ ਜੀ, ਦੁਪੱਟਾ ਨਹੀਂ ਬੇਟਾ, ਇਹਦਾ ਦੁਪੱਟਾ ਦੇਖੋ ਜੀ, ਸਾਰਾ ਦੁਪੱਟਾ ਵੀ ਵਰਕ ਦੇ ਉੱਪਰ ਹੈ ਜੀ।
ਲਓ ਜੀ, ਆਹ ਦੁਪੱਟਾ ਆ ਗਿਆ ਸਾਰਾ ਇਹਦਾ। ਠੀਕ ਆ ਸਰ।
ਸਿਰਫ ਔਰ ਸਿਰਫ ਵੀਰ ਜੀ 3800 ਰੁਪਏ ਦੇ ਵਿੱਚ ਹੈ ਜੀ।
ਲਓ ਵੀ 3800 ਰੁਪਏ ਦਾ ਸਿਰਫ ਔਰ ਸਿਰਫ। ਠੀਕ ਆ ਵੀਰੇ, ਆਪਣਾ ਨੰਬਰ ਬੋਲ ਦਿਓ ਵੀਰੇ ਇੱਕ ਵਾਰ।
Sir, KCBD Creations Barnala, 9464270008।
ਹਾਂਜੀ। Okay sir, thank you.
ਬਹੁਤ ਪਿਆਰਾ ਸੂਟ ਹੈ ਜੀ, ਸਿੰਗਲ ਪੀਸ, ਕਲਿੰਗ ਕਿਸੇ ਵੀ ਨਹੀਂ ਆਉਂਦੀ। ਤੁਹਾਡੇ ਹੀ ਸੂਟ ਲਗਵਾ ਦਾਂ ਮੈਂ ਜੀ, ਤੁਹਾਡੇ ਹੀ ਲਗਵਾ ਕੇ ਦਿਖਾ ਦਾਂ ਕਿਵੇਂ ਹੈ, ਡੰਮੀ ਦੇ ਵੇਅਰ ਕਰਕੇ ਦਿਖਾ ਦਾਂ।
ਉਧਰ ਉਧਰ ਇਸ ਤਰ੍ਹਾਂ
ਇਹ ਵੱਡੀਆਂ
ਕਾਦੀ ਸਤਿ ਸ਼੍ਰੀ ਅਕਾਲ। ਅੱਜ ਮੈਂ ਫਰਕ ਹੈ ਬਣੇ ਵਧੀਆ ਤੇ ਐਗਜ਼ੀਬਿਸ਼ਨ ਤੇ ਆਏ ਆਪਣੇ ਸਿਆਮਾ ਅੰਦਰ ਜੀ ਦੀ ਬ੍ਰਾਂਚ ਤੇ ਖੜੇ ਹੈਗੇ। ਕਿਹੜਾ ਇੱਧਰ ਸਭ ਤੋਂ ਵਧੀਆ ਲੱਗਿਆ ਤੁਹਾਨੂੰ?
ਮੈਨੂੰ ਤਾਂ ਨਾਮ ਨਹੀਂ ਪਤਾ, ਵਿੱਚੋਂ ਦੋ ਚਾਰ ਕੁ ਤਾਂ ਹੈਗੇ ਆ।
ਮਿਊਜ਼ਿਕ ਬੰਦ ਕਰੀ।
ਜਿਹੜੇ ਕੈਰੈਕਟਰ ਹੈ ਲਗਭਗ ਸਾਰੇ ਵਧੀਆ ਹੈਗੇ। ਹੋਰ ਲਾਲਾ ਜੀ ਕੀ ਕਹਿਣਾ ਚਾਹੋਗੇ ਜੀ?
ਸਰਪੰਚ, ਬਹੁਤ ਖੁਸ਼ੀ ਹੋਈ ਆ ਭੈਣ ਅੱਜ ਆਪਣੀ ਪਹਿਲੀ ਵਾਰ ਸਟਾਲ ਤੇ ਆਈ ਹੈਗੀ।
ਅੱਛਾ, ਚਲੋ ਵਧੀਆ ਹਨਾ।
ਹਾਂ, ਬਾਕੀ ਬਹੁਤ ਵਧੀਆ ਭੈਣ ਹੋਰਾਂ ਦਾ ਕੰਮ ਆ ਬਾਈ, ਬਹੁਤ ਵੱਡਾ ਮੈਸੇਜ ਦਿੰਦੀ ਆ ਭੈਣ, ਕਿਉਂਕਿ ਮੈਂ ਹਾਂ ਆਹ ਦੇਖੋ ਕਿੱਡਾ ਵੱਡਾ ਪ੍ਰੋਗਰਾਮ ਕਰਿਆ ਗਾ ਹਨਾ, ਭੈਣ ਹੋਰੀਆਂ ਬਾਹਰੇ ਆਉਣ ਬਾਈ ਹਨਾ, ਕੰਮਾਂ ਕਾਰਾਂ ਚੋਂ ਬਾਹਰ।
ਪੰਜਾਬ ਦੇ ਨਾਮਵਰਾਂ ਚੋਂ ਇੱਕ ਵੱਡਾ ਨਾਮ ਆ ਗਿਆ। ਵਧੀਆ, ਕੁੜੀਆਂ ਨੂੰ ਇੱਕ ਮਤਲਬ ਹੌਸਲਾ ਨਾ, ਪਤਾ ਨਹੀਂ ਕਿੰਨੀਆਂ ਕੁੜੀਆਂ ਇਹ ਭੈਣ ਨੂੰ ਦੇਖ ਕੇ ਕੰਮ ਕਰਨ ਲੱਗੀਆਂ ਨਾ।
ਬਹੁਤ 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 ਖੁਸ਼ੀ ਮਿਲਦੀ ਆ ਬਾਈ।
ਖੁਸ਼ੀ ਹੁੰਦੀ ਆ ਭੈਣੇ ਜਦੋਂ ਕੋਈ ਕੁੜੀ ਕਹਿੰਦੀ ਆ ਮੈਂ ਤੁਹਾਨੂੰ ਦੇਖ ਕੇ ਕੰਮ ਕਰਨ ਲੱਗੀ ਹਾਂ ਜੀ।
ਹਾਂ, ਹੁੰਦੀ ਤਾਂ ਹੈ, ਪਰ ਮੈਨੂੰ ਦੇਖ ਕੇ ਨਹੀਂ ਇੰਸਪਾਇਰ ਹੋਣਾ ਚਾਹੀਦਾ, ਉਹਨਾਂ ਨੂੰ ਵੈਸੇ ਵੀ ਕੰਮ ਕਰਨਾ ਚਾਹੀਦਾ ਆ। ਚਲੋ ਆਪਾਂ ਤਾਂ ਇੱਕ ਜ਼ਰੀਆ ਜ਼ਰੀਆ ਬਣ ਜਾਂਦਾ ਵੀ।
ਨਹੀਂ ਭੈਣੇ, ਇੱਕ ਜਰੀਆ ਬਣ ਜਾਂਦਾ ਨਾ ਵੀ ਦੇਖੋ ਦੇਖ ਬਹੁਤ ਕੁਝ ਹੁੰਦਾ ਨਾ ਵੀ ਤੁਸੀਂ ਕੰਮ ਕਰਦੇ ਹੋ, ਮਿਹਨਤ ਕਰਦੇ ਹੋ, ਤੁਹਾਨੂੰ ਦੇਖ ਕੇ ਕਿੰਨੀਆਂ ਕੁੜੀਆਂ ਮਿਹਨਤ ਕਰਨ ਲੱਗੀਆਂ ਨੇ।
ਹਾਂ। ਹਾਂਜੀ ਹਾਂਜੀ। ਕਿਉਂਕਿ ਅੱਜ ਦੇ ਟਾਈਮ 'ਚ ਹਰ ਇੱਕ ਕੁੜੀ ਨੂੰ, ਹਰ ਇੱਕ ਮੁੰਡੇ ਨੂੰ ਇੰਡੀਪੈਂਡੈਂਟ ਹੋਣਾ ਬਹੁਤ ਜ਼ਰੂਰੀ ਆ। ਉਹਦੇ ਲਈ ਆਪਾਂ ਸਾਰੇ ਬਾਹਰ ਨੂੰ ਭੱਜਦੇ ਹਾਂ। ਜੇ ਆਪਾਂ ਉਨੀ ਮਿਹਨਤ ਆਪਾਂ ਥੋੜ੍ਹੀ ਇੱਥੇ ਕਰ ਲਈਏ, ਚਲੋ ਟਾਈਮ ਜ਼ਰੂਰ ਲੱਗਦਾ ਹੈ, ਪਰ ਕਾਮਯਾਬੀ ਕਿਸੇ ਨਾ ਕਿਸੇ ਪਾਸੇ ਮਿਲਦੀ ਹੈ।
ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਕੀ ਕਹਿਣਾ ਚਾਹੋਗੇ ਭੈਣੇ, ਜਿਹੜੀਆਂ ਕੁੜੀਆਂ ਘਰਾਂ 'ਚ ਐ ਮੁਰਝਾਈਆਂ ਜਿਹੀਆਂ ਬੈਠੀਆਂ ਨੇ, ਕੰਮ ਧੰਦਾ ਕਰਨ ਦੇ ਸੋਚਦੇ ਨੇ, ਫਿਰ ਡਰ ਜਾਂਦੀਆਂ ਨੇ ਵੀ ਕਿਤੇ ਫੇਲ ਨਾ ਹੋ ਜਾਈਏ?
ਉਹ ਡਰਦੀਆਂ ਤਾਂ ਆ ਜਦੋਂ ਉਹਨਾਂ ਨੂੰ ਫੈਮਿਲੀ ਸਪੋਰਟ ਨਹੀਂ ਮਿਲਦੀ।
ਹਾਂਜੀ,
ਜੇ ਤਾਂ ਉਹਨਾਂ ਦੀ ਫੈਮਿਲੀ ਸਪੋਰਟ ਹੋਵੇ, ਉਹਨਾਂ ਦੇ ਬ੍ਰਦਰ, ਉਹਨਾਂ ਦੇ ਮਾਂ ਪਿਓ ਉਹਨਾਂ ਦਾ ਸਾਥ ਦੇਣ, ਫੇਰ ਨਹੀਂ ਉਹ ਡਰਦੀਆਂ। ਫੇਰ ਤਾਂ ਜਦੋਂ ਇੱਕ ਵਾਰ ਵਧੀਆ ਰਸਤੇ 'ਤੇ ਤੁਰ ਪੈਂਦੀਆਂ, ਫਿਰ ਤਾਂ ਲੱਗੀਆਂ ਰਹਿੰਦੀਆਂ ਹੈ ਨਾ, ਕਿਉਂਕਿ ਉਹਨਾਂ ਨੂੰ ਚੰਗੇ ਮਾੜੇ ਦੀ ਉਦੋਂ ਸਮਝ ਹੋ ਜਾਂਦੀ ਹੁੰਦੀ ਆ।
ਬਿਲਕੁਲ ਜੀ।
ਬਾਕੀ ਪੇਰੈਂਟਸ ਨੂੰ ਸਪੋਰਟ ਕਰਨੀ ਚਾਹੀਦੀ ਆ, ਬਾਕੀ ਨਾਲ ਲੱਗ ਜਿੰਨੇ ਵੀ ਉਹਨਾਂ ਦੇ ਜਾਣਕਾਰ ਹੈਗੇ ਆ ਵੀ ਸਪੋਰਟ ਕਰਨੀ ਚਾਹੀਦੀ ਵੀ ਹਾਂ ਤੂੰ ਕਰ ਸਕਦੀ ਆ, ਤੂੰ ਕਰ ਲਏਂਗੀ, ਹੈ ਨਾ, ਹੋ ਜੂਗਾ ਕੁਛ ਵੀ। ਜੇ ਆਪਾਂ ਉਹਨਾਂ ਨੂੰ ਪਹਿਲਾਂ ਹੀ ਕਹੀਏ ਨਹੀਂ ਤੂੰ ਘਰੋਂ ਬਾਹਰ ਨਾ ਜਾਈਂ, ਤੇਰੇ ਤੋਂ ਨਹੀਂ ਹੋਣਾ, ਤੇਰੇ ਤੋਂ ਨਹੀਂ ਹੋਣਾ, ਫਿਰ ਉਹ ਕਿਤੇ ਨਾ ਕਿਤੇ ਨਾ ਨਾ ਹੁੰਦੀ, ਉਹ ਨਾ ਹੀ ਹੋ ਜਾਂਦੀ ਹੁੰਦੀ ਆ।
ਹਾਂਜੀ, ਸਹੀ ਹੈ।
ਹਮੇਸ਼ਾ ਵਧੀਆ ਸੋਚਣਾ ਚਾਹੀਦਾ ਵੀ ਮੈਂ ਕਰ ਲੂੰਗੀ, ਹੋ ਜਾਣਾ।
ਵਧੀਆ ਵਧੀਆ ਗੱਲ ਹੈ, ਵਧੀਆ ਵਧੀਆ ਬਾਈ, ਬਹੁਤ ਵਧੀਆ ਲੱਗਿਆ ਗੱਲਾਂ ਕਰਕੇ। ਤੁਸੀਂ ਕੀ ਕਹਿਣਾ ਚਾਹੋਗੇ? ਕੀ ਕਰਨਾ ਚਾਹੀਦਾ ਬੰਦੇ ਨੂੰ ਕੰਮ ਧੰਦਾ?
ਹਾਂ, ਨਹੀਂ ਨਹੀਂ, ਅੱਗੇ ਆਉਣਾ ਚਾਹੀਦਾ। ਤੇ ਮੈਂ ਵੀ ਤਾਂ ਇੱਕ ਘਰ ਤੋਂ ਸਟਾਰਟ ਕੀਤਾ ਸੀ, ਹੁਣ ਬਹੁਤ ਅੱਗੇ ਵੀ ਸਾਥ ਜਗ੍ਹਾ ਤੇ ਅੱਗੇ ਵੀ ਲੈ ਕੇ ਜਾਣਾ।
ਕਿੰਨਾ ਕੁ ਪੈਸੇ ਦਾ ਹੀਲਾ ਬਾਈ ਕਰਾਉਣ ਵਾਸਤੇ?
20,000 ਰੁਪਏ ਚਾਹੀਦਾ ਮੇਰੇ ਹਿਸਾਬ ਨਾਲ।
ਲੋਕ ਤਾਂ 20-20 ਲੱਖ ਲਾ ਦਿੰਦੇ, ਫਿਰ ਕਹਿੰਦੇ ਨਹੀਂ ਹੈਗੀ ਆ।
ਨਾ ਨਾ, ਮੇਰੇ ਹਿਸਾਬ ਨਾਲ 20,000 ਤੇ ਇੱਕ ਰੂਮ ਚਾਹੀਦਾ ਬਸ।
ਅੱਛਾ, ਆਜੋ ਅੱਗੇ ਬਾਈ।
ਹਾਂਜੀ ਹਾਂਜੀ।
ਤੇ ਆਪਣਾ ਸੰਪਰਕ ਨੰਬਰ ਵੀ ਬੋਲ ਦਿਓ ਭੈਣੇ।
9872806852।
ਇੱਕ ਵਾਰ ਭੈਣੇ ਪੰਜਾਬੀ ਚ ਵੀ ਬੋਲ ਦਿਓ।
98728068।
ਅੱਛਾ, ਆਹ ਸੂਟ ਭੈਣੇ ਕਿਹੜਾ ਆ ਗਿਆ?
ਕਢਾਈ ਵਾਲਾ ਹੈ।
ਮਸ਼ੀਨੀ ਵਰਕ ਨੇ ਭੈਣੇ ਇਹ?
ਹਾਂਜੀ, ਮਸ਼ੀਨੀ ਵਰਕ।
ਦੁਪੱਟੇ ਵਗੈਰਾ ਭੈਣੇ ਆਪ ਹੀ ਤਿਆਰ ਕਰਦੇ ਨਾਲ?
ਹਾਂਜੀ ਹਾਂਜੀ, ਸਾਰੇ ਸਾਡੇ ਕੱਪੜਾ ਬਹੁਤ ਸੁਪੀਰੀਅਰ ਹੁੰਦਾ ਸਾਡਾ।
ਟਾਈ ਡਾਈ ਦੁਪੱਟਾ ਬਾਈ ਵੇਖੋ।
ਪਟਿਆਲੇ ਦਾ ਮਸ਼ਹੂਰ ਆ ਇਹ ਕੱਪੜਾ, ਸੁਪੀਰੀਅਰ ਹੁੰਦਾ ਪਟਿਆਲੇ ਦਾ।
ਇਹ ਕਿੰਨੇ ਕੁ ਦਾ ਬਣੇ?
ਇਹ ਹੈਗਾ 2500 ਦਾ। ਤੇ ਇਹ ਦੂਜੀਆਂ ਮਸ਼ੀਨਾਂ ਨਾਲ ਹੁੰਦਾ, ਕੰਪਿਊਟਰਾਈਜ਼ਡ ਮਸ਼ੀਨਾਂ ਨਹੀਂ ਹੈਗੀਆਂ।
ਅੱਛਾ ਭੈਣੇ, ਜਿਹੜੀ ਕਿ ਹੱਥੀਂ ਮਸ਼ੀਨਾਂ ਤੋਂ ਜਾਂਦੇ ਨੇ।
ਹਾਂ, ਹੱਥਾਂ ਨਾਲ ਹੁੰਦਾ ਜਿਹੜਾ, ਉਹ ਇੱਕ ਸੂਟ ਨੂੰ ਟਾਈਮ ਲੱਗਦਾ ਕਾਫੀ।
ਹੋਰ ਹਾਂਜੀ ਹਾਂਜੀ, ਮਿਹਨਤ ਤਾਂ ਲੱਗਦੀ ਹੈ ਭੈਣੇ ਸਭ ਤੋਂ ਪਹਿਲਾਂ, ਪਰ ਕੀਮਤ ਘੱਟ ਹੈ ਜੇ ਮਿਹਨਤ ਵੱਧ ਲੱਗਦੀ ਹੈ ਜੀ।
ਹਾਂਜੀ ਹਾਂਜੀ। ਹਾਂਜੀ ਹਾਂ, ਮਿਹਨਤ ਬਹੁਤ ਲੱਗਦੀ।
ਮਿਹਨਤ ਲੱਗਦੀ ਹੈ। ਆ ਜਾਓ ਬਈ ਅੱਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕਿਹੜੇ ਕਿਹੜੇ ਦੇਸੀ ਦਵਾਈਆਂ ਲਈ ਜਾਂਦੇ ਹੋ ਜੀ?
ਆਪਣੇ ਕੋਲ ਦਵਾਈ ਹੈਗੀ ਹੈ ਇਹਦੇ ਵਿੱਚ ਹਰ ਤਰ੍ਹਾਂ ਦੀ ਜਿਹੜੀ ਬਿਮਾਰੀ ਹੈ, ਜਾਂ ਕੋਈ ਦਿਲ ਦੀ ਬਿਮਾਰੀ ਠੀਕ ਹੁੰਦੀ ਹੈ, ਆਪਾਂ ਆਪਣੇ ਨਾਲ ਫੁੱਲ ਫਰਕ।
ਅੱਛਾ ਜੀ। ਹਾਂਜੀ, ਕਿਹੜੀਆਂ ਕਿਹੜੀਆਂ ਐਲ ਦੇ ਤੌਰ ਤੇ ਦਵਾਈਆਂ?
ਸਰ, ਬੀਪੀ ਹੈ ਜੀ। ਅੱਜ ਕੱਲ੍ਹ ਇੱਕ ਪ੍ਰੋਡਕਟ ਆਪਣੇ ਕੋਲ ਇਹ ਹੈਗਾ ਹਾਰਟ ਦਾ, ਜਿਹਨਾਂ ਲੋਕਾਂ ਨੂੰ ਹਾਰਟ ਦੀ ਦਵਾਈ ਲੱਗੀ ਹੋਈ ਹੈ ਜੀ, ਸ਼ੂਗਰ ਦੀ, ਬੀਪੀ ਵੱਧਦਾ ਹੈ, ਜਿਹਨਾਂ ਨੂੰ ਡਾਕਟਰ ਨੇ ਬਾਈਪਾਸ ਜਾਂ ਸਟੰਟ ਵਾਸਤੇ ਕਹਿ ਦਿੱਤਾ ਹੋਵੇ, ਆਪਣਾ ਸਰ 100% ਹੈ ਜੀ।
ਬੀਪੀ ਵੱਧਦਾ ਜਿਹਦਾ। ਹਾਂਜੀ।
ਇਹਦੇ ਨਾਲ ਫਰਕ ਪਊਗਾ 2 ਮਹੀਨੇ ਦੇ ਵਿੱਚ।
ਇਹ ਬੁਟੀਕਾਂ ਵਾਲਿਆਂ ਕੁੜੀਆਂ ਨੇ ਕੋਈ ਸਮਾਨ ਲੈਣਾ, ਉਹ ਲੈ ਸਕਦੇ ਆ? ਜਿਵੇਂ ਤੇ ਕੱਪੜਾ ਕੀ ਹੈ ਭੈਣੇ ਇਹ? ਹਾਂਜੀ ਹਾਂਜੀ। ਪਿੰਡ ਕਿਹੜਾ ਬਣਿਆ ਆਪਣਾ? ਅੱਛਾ, ਆਨਲਾਈਨ ਬਣੇ ਕੀ ਨਾਮ ਤੇ ਹੈਗਾ?